ਇਸ ਟਾਈਮ ਤੁਸੀਂ ਦੇਖ ਸਕਦੇ ਜੀ ਪੰਜਾਬੀ ਸਿੰਗਰ ਜੱਸ ਬਾਜਵਾ। ਠੀਕ ਠਾਕ, ਜੱਸ ਬਾਜਵਾ ਨੂੰ ਮਿਲ ਲਈਏ। ਆ ਗਿਆ ਜੀ ਜੱਸ ਬਾਜਵਾ, ਤੁਸੀਂ ਦੇਖ ਸਕਦੇ ਸਾਹਮਣੇ ਇੱਥੇ ਆਏ ਜੀ ਸੇਵਾ ਕਰਨ ਵਾਸਤੇ। ਇਸ ਟਾਈਮ ਇੱਥੇ ਪਹੁੰਚੇ ਪੰਜਾਬੀ ਸਿੰਗਰ, ਇਹਨਾਂ ਦਾ ਨਾਮ ਹੈਗਾ ਜੱਸ ਬਾਜਵਾ, ਇਹ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਟਾਈਮ ਤੇ। ਓਏ ਅਮਰਤ, ਲਾਗੇ ਹੋ ਜਾ। ਪੰਜਾਬ ਦੇ ਵਿੱਚ ਇਸ ਟਾਈਮ ਪੂਰਾ ਜਿਹੜਾ ਮਾਹੌਲ ਹੈ ਗਰਮਾਇਆ ਹੋਇਆ ਪੂਰਾ ਜ਼ਿਆਦਾ, ਬਹੁਤ ਜ਼ਿਆਦਾ ਮਾਹੌਲ ਇੱਥੇ ਛਾਇਆ ਹੋਇਆ। ਇਹ ਹੈਗਾ ਜੱਸ ਬਾਜਵਾ। ਇਹ ਕੌਣ ਆਇਆ ਇੱਧਰ ਅਮਰਤ? ਬਹੁਤ ਹੀ ਜਿਹੜਾ ਐਤਕੀਂ ਸੇਵਾ ਲੈ ਕੇ ਪੰਜਾਬ ਦੇ ਜਿਹੜੇ ਕਲਾਕਾਰ, ਬੜੇ ਵੱਡੇ ਜਿਹੜੇ ਕਲਾਕਾਰ ਉਹ ਪਹੁੰਚਦੇ ਆ। ਇਸ ਟਾਈਮ ਇੱਥੇ ਆਇਆ ਜੱਸ ਬਾਜਵਾ। ਆਹੋ। ਇੱਥੇ ਡੇ ਇਸ ਟਾਈਮ ਸੇਵਾ ਕਰਨ ਲਈ ਦੇਖ ਸਕਦੇ ਜੱਸ ਬਾਜਵਾ ਇੱਥੇ ਆਇਆ ਵਾ ਕਲਾਕਾਰ, ਕੱਲਾ ਹੀ ਕੱਲਾ ਕੱਲਾ ਕਲਾਕਾਰ ਜਿਹੜਾ ਇਸ ਟਾਈਮ ਇੱਥੇ ਸੇਵਾ ਕਰਨ ਵਾਸਤੇ ਪਹੁੰਚਿਆ ਹੋਇਆ ਵਾ। ਓਏ ਅਮਰਤ, ਉਧਰ ਪਹੁੰਚੀ ਹੋਏ ਆ ਗੁਰਜੀਤ ਸਿੰਘ ਔਜਲਾ, ਜਿਹੜੇ ਅੰਮ੍ਰਿਤਸਰ ਹਲਕੇ ਦੇ ਹੈਗੇ ਐਮਪੀ।
ਪਾਣੀ ਦਾ ਹੈਗਾ ਵਾਹਵਾ ਇਹਨਾਂ ਨਾਲ।
ਹਾਂ, ਕੋਈ ਨਹੀਂ, ਦੋ ਜਣੇ ਖੜ ਜਾਓ।
ਮੇਰੀ ਜ਼ਿੰਮੇਵਾਰੀ ਹੈ, ਮੈਂ ਅਗਲੇ ਬੰਨੇ ਪਹੁੰਚਾ ਕੇ
ਦੇਖੀ ਮੜਾ।
ਔਰ ਮੈਂ ਇੱਕ ਗੱਲ ਕਹਿ ਦਿਆਂ ਕਿ ਸਰਕਾਰ ਦਾ ਰਾਸ਼ਨ ਕਿਸੇ ਨੇ ਗਲਤ ਤਰੀਕੇ ਨਾਲ ਸਟਾਕ ਕੀਤਾ, ਇਹ ਚੈੱਕ ਵੀ ਹੋ ਜਾਣਾ ਜੇ। ਇਹਦੀ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ। ਇੱਕ ਤਾਂ ਸਰਕਾਰ ਨੇ ਦੇਣੀ, ਇੱਕ ਪਰਮਾਤਮਾ ਨੇ ਦੇਣੀ ਹੈ। ਇਹ ਦਾਨ ਕੀਤਾ ਆ, ਇਹ ਕੋਈ ਕਿਸੇ ਦਾ ਲੁੱਟ ਦਾ ਮਾਲ ਨਹੀਂਗਾ। ਤੇ ਦਾਨ ਪਤਾ ਦਸਵੰਧ ਹੁੰਦਾ ਆ, ਤੇ ਜਿਹੜਾ ਗਲਤ ਦਸਵੰਧ ਵੀ ਖਾਂਦਾ ਨਾ, ਉਹਦਾ ਵੀ ਕੋਈ ਚੰਗਾ ਨਹੀਂ ਹੁੰਦਾ। ਇਸ ਕਰਕੇ ਲੋੜਵੰਦ ਕੋਲ ਜਾਣਾ।
ਲੇਕਿਨ ਔਜਲਾ ਸਾਹਿਬ ਲਗਾਤਾਰ ਹੀ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਮੌਜੂਦ ਸੀ। ਤੁਸੀਂ ਕੁਝ ਕੋਰਟ